25-30 ਭੇਡਾਂ ਇੱਕ ਅਯਾਲੀ ਕੋਲ ਸਨ, ਵਿਚਾਰਾ ਯਤੀਮ ਸੀ। 8-9 ਸਾਲ ਦਾ ਸੀ, ਮਾਂ ਬਾਪ ਚਲਾਣਾ ਕਰ ਗਏ ਤੇ ਮਾਂ ਬਾਪ ਜਿਹੜੀ ਦੌਲਤ ਛੱਡ ਗਏ 25-30 ਭੇਡਾਂ, ਬਾਕੀ ਕੁਝ ਵੀ ਨਹੀਂ। ਇਹਨਾਂ ਭੇਡਾਂ ਨੂੰ ਜੰਗਲ ਦੇ ਚਰਾਂਦਾ ਹੈ। ਇਹਨਾਂ ਦੀ ਭੇਡਾਂ ਦੀ ਉੱਨ ਵੇਚ ਕੇ ਤੇ ਦੁੱਧ ਵੇਚ ਕੇ ਆਪਣੀਆਂ ਬਾਕੀ ਲੋੜਾਂ ਦੀ ਪੂਰਤੀ ਕਰਦਾ ਹੈ। ਸਾਰਾ ਦਿਨ ਜੰਗਲ ਦੇ ਚ ਰਹਿੰਦਾ ਹੈ, ਸ਼ਾਮ ਨੂੰ ਆਪਣੀ ਝੁੱਗੀ ਚ ਆ ਜਾਂਦਾ ਹੈ। ਉਹ ਝੁੱਗੀ ਵੀ ਜੰਗਲ ਦੇ ਸ਼ਹਿਰ ਤੋਂ ਬਾਹਰ। ਇੱਕ ਦਿਨ ਚਾਅ ਜਾਗਿਆ, ਭੇਡਾਂ ਨੂੰ ਜਲਦੀ ਲਿਆਇਆ ਅੱਜ, ਚਲੋ ਸ਼ਹਿਰ ਦੇਖ ਆਵਾਂ, ਸਾਰਾ ਸ਼ਹਿਰ ਦੇਖ ਆਵਾਂ, ਘੁੰਮ ਫਿਰ ਆਵਾਂ, ਕੋਈ ਥੋੜੀਆਂ ਵਸਤੂਆਂ ਵੀ ਲੈ ਆਵਾਂ। ਉੱਨ ਵੇਚ ਕੇ, ਦੁੱਧ ਵੇਚ ਕੇ ਭੇਡਾਂ ਦਾ ਕੋਈ ਥੋੜੇ ਬਹੁਤ ਪੈਸੇ ਜਮ੍ਹਾਂ ਕਰ ਲੈਂਦਾ ਸੀ, ਆਪਣੀ ਬਾਕੀ ਉਪਜੀਵਕਾ ਚਲਾਉਂਦਾ ਸੀ। ਸ਼ਹਿਰ ਦੇ ਵਿੱਚ ਦਾਖਲ ਹੋਣ ਲੱਗਾ ਤੇ ਸ਼ਹਿਰ ਦੀ ਨੁੱਕੜ ਤੇ ਇਬਾਦਤਗਾਹ ਸੀ, ਮਸਜਿਦ ਸੀ। ਉੱਥੇ ਵਾਇਜ਼, ਅਸੀਂ ਕਥਾਵਾਚਕ ਕਹਿੰਦੇ ਹਾਂ, ਉਹ ਜੋ ਰੱਬ ਦੀ ਵਿਆਖਿਆ ਕਰਦੇ ਨੇ, ਕੁਰਾਨ ਦੀ ਵਿਆਖਿਆ ਕਰਦੇ ਨੇ, ਉਹਨਾਂ ਨੂੰ ਵਾਇਜ਼ ਕਹਿੰਦੇ ਨੇ। ਵਾਇਜ਼ ਇਹ ਵਾਜ਼ ਦੇ ਰਿਹਾ ਸੀ ਕਿ ਖੁਦਾ ਲਾ ਸ਼ਰੀਕ ਹੈ, ਉਹਦਾ ਕੋਈ ਸ਼ਰੀਕ ਨਹੀਂ ਹੈ। ਖੁਦਾ ਲਾ ਮਕਾਨ ਹੈ, ਉਹਦਾ ਕੋਈ ਮਕਾਨ ਨਹੀਂ ਹੈ। ਅਨਾਮ ਹੈ, ਅਠਾਮ ਹੈ, ਜੈਸੇ ਕਲਗੀਧਰ ਪਾਤਸ਼ਾਹ ਕਹਿੰਦੇ, ਲਾ ਮਕਾਨ ਹੈ, ਲਾ ਸ਼ਰੀਕ ਹੈ। ਖੁਦਾ ਵਾਹਿਦ ਹੈ, ਕੱਲਾ ਹੀ ਹੈ, ਬਿਲਕੁਲ ਕੱਲਾ ਹੀ ਹੈ, ਵਾਹਿਦ ਹੈ। ਉਹ ਕੱਲਾ ਹੈ, ਉਹ ਲਾ ਮਕਾਨ ਹੈ, ਉਹ ਲਾ ਸ਼ਰੀਕ ਹੈ। ਇਹਨਾਂ ਤਿੰਨ ਪਹਿਲੂਆਂ ਦੀ ਉਹ ਵਿਆਖਿਆ ਕਰ ਰਿਹਾ ਸੀ। ਜੈਸੇ ਗੁਰਬਾਣੀ ਕਹਿੰਦੀ, ਤਿਸ ਕਾ ਸਰੀਕ ਕੋ ਨਾਹੀ, ਨਾ ਕੋ ਕੰਟਕ ਵਹਿ ਰਾਈ। ਪਰਮਾਤਮਾ ਦਾ ਕੋਈ ਸ਼ਰੀਕ ਨਹੀਂ ਹੈ, ਕੋਈ ਸ਼ਰੀਕ ਨਹੀਂ। ਤੇ ਉਹਦਾ ਨਿਸ਼ਚਿਤ ਕੋਈ ਟਿਕਾਣਾ ਮਕਾਨ ਨਹੀਂ ਹੈ। ਅਨਾਮ ਹੈ, ਅਠਾਮ ਹੈ, ਕਿਉਂਕਿ ਵਿਆਪਕ ਹੈ।
ਲਾ ਸ਼ਰੀਕ, ਲਾ ਮਕਾਨ ਤੇ ਵਾਹਿਦ, ਕੱਲਾ ਹੈ। ਇਹਦੀ ਵਿਆਖਿਆ ਉਸਨੇ ਕੀਤੀ। ਮਸਜਿਦ ਵਿੱਚ ਬੈਠੇ ਸਾਰੇ ਸਰੋਤਿਆਂ ਨੇ ਸੁਣੀ, ਬਾਹਰ ਖੜੇ ਹੋਏ ਇਸ ਅਯਾਲੀ ਨੇ ਸੁਣੀ। ਬੜਾ ਖੁਸ਼ ਹੋ ਗਿਆ, ਬੜਾ ਪ੍ਰਸੰਨ ਹੋਇਆ। ਪਹਿਲੀ ਦਫਾ ਅੱਜ ਹਿਰਦੇ ਦੇ ਦਾਗ ਵੀ ਬੜੇ ਧੁਲੇ, ਸ਼ਹਿਰ ਜਾਣਾ ਭੁੱਲ ਗਿਆ, ਵਾਪਸ ਆ ਗਿਆ। ਕਹਿੰਦਾ, ਲੈ ਖੁਦਾਇਆ, ਸਾਨੂੰ ਪਤਾ ਹੀ ਨਹੀਂ ਸੀ ਤੂੰ ਵੀ ਸਾਡੀ ਤਰ੍ਹਾਂ ਲਾ ਸ਼ਰੀਕ ਹੈ, ਸਾਡਾ ਵੀ ਕੋਈ ਨਹੀਂ, ਕੋਈ ਵੀ ਨਹੀਂ, ਨਾ ਮਾਂ, ਨਾ ਬਾਪ, ਨਾ ਭਰਾ, ਨਾ ਭੈਣ, ਕੋਈ ਵੀ ਨਹੀਂ। ਤੂੰ ਵੀ ਸਾਡੀ ਤਰ੍ਹਾਂ ਲਾ ਮਕਾਨ ਹੈ, ਤੇਰਾ ਵੀ ਕੋਈ ਮਕਾਨ ਕੋਈ ਨਹੀਂ, ਆਪਣਾ ਵੀ ਕੋਈ ਕੋਈ ਨਹੀਂ। ਇਹ ਜੰਗਲ ਦੀ ਝੁੱਗੀ ਜਿਹਾ ਬਣਾਈ ਹੈ। ਤੇ ਖੁਦਾ ਤੂੰ ਕੱਲਾ ਹੈ। ਐ ਖੁਦਾਇਆ, ਮੈਂ ਵੀ ਕੱਲਾ, ਕੋਈ ਵੀ ਨਹੀਂ, ਮੇਰਾ ਕੋਈ ਵੀ ਨਹੀਂ। ਅੱਜ ਪਤਾ ਚੱਲਿਆ ਤੂੰ ਮੇਰੇ ਵਰਗਾ। ਅੱਜ ਪਤਾ ਚੱਲਿਆ। ਪਤਾ ਹੈ ਦੋਸਤੀ ਕਿੱਥੇ ਹੁੰਦੀ ਹੈ? ਜਾਂ ਤੇ ਦੂਜੇ ਨੂੰ ਆਪਣੇ ਵਰਗਾ ਬਣਾਓ ਜਾਂ ਖੁਦ ਦੂਜੇ ਵਰਗੇ ਬਣੋ, ਤਾਂ ਆਉਂਦੀ, ਉਂਝ ਨਹੀਂ ਆਉਂਦੀ। ਇਹ ਉਲਟਾ ਸਮਝ ਗਿਆ। ਹੁਣ ਚਾਹੀਦਾ ਤੇ ਇਹ ਸੀ ਜੋ ਖੁਦਾ ਦੇ ਗੁਣ ਨੇ ਉਹਨਾਂ ਨੂੰ ਸਮਝਦਾ। ਲੋਕ ਕੁਟੰਬ ਸਭ ਹੂੰ ਤੇ ਤੋਰੇ ਤੋ ਆਪਨ ਬੇੜੀ ਆਵੇ ਹੋ। ਪਰ ਭੋਲਾ ਸੀ ਵਿਚਾਰਾ, ਇਹ ਦੁਨਿਆਵੀ ਇਲਮ ਦੀ ਚਲਾਕੀਆਂ ਉਹਦੇ ਕੋਲ ਨਹੀਂ ਸਨ। ਭੋਲਾ ਸੀ, ਭੋਲਾ ਸੀ। ਵਾਪਸ ਆਇਆ, ਅੱਜ ਬੜਾ ਖੁਸ਼ ਹੈ। ਸ਼ਾਮ ਦਾ ਸਮਾਂ ਹੋਇਆ, ਭੇਡਾਂ ਦਾ ਦੁੱਧ ਉਸਨੇ ਕੱਢਿਆ ਤੇ ਗਰਮ ਕੀਤਾ। ਬਾਜਰੇ ਦੀਆਂ ਦੋ ਰੋਟੀਆਂ ਬਣਾਈਆਂ ਨੇ ਤੇ ਹੱਥ ਜੋੜ ਕੇ ਖੁਦਾ ਦੀ ਤਰਫ ਉੱਪਰ ਮੂੰਹ ਕਰਕੇ, ਅੱਖਾਂ ਕਰਕੇ ਕਹਿੰਦਾ, ਖੁਦਾਇਆ, ਤੂੰ ਵਾਹਿਦ ਹੈ, ਲਾ ਸ਼ਰੀਕ ਹੈ, ਲਾ ਮਕਾਨ ਹੈ। ਆਪਾਂ ਵੀ ਲਾ ਮਕਾਨ ਹਾਂ, ਲਾ ਸ਼ਰੀਕ ਹਾਂ, ਵਾਹਿਦ ਹਾਂ, ਕੱਲੇ ਹਾਂ। ਹੁਣ ਮੈਂ ਦੇਖਿਆ ਤੇਰੀ ਮੇਰੀ ਦੋਸਤੀ ਹੋ ਸਕਦੀ ਹੈ, ਪਰ ਤੇਰੇ ਨਾਲੋਂ ਕੁਝ ਮੇਰੇ ਕੋਲ ਵੱਧ ਹੈ। ਉਹ ਜੋ ਵਾਇਜ਼ ਹੈ ਨਾ, ਉਹਨੇ ਨਹੀਂ ਦੱਸਿਆ ਤੇਰੇ ਕੋਲ ਭੇਡਾਂ ਨੇ, ਮੇਰੇ ਕੋਲ ਭੇਡਾਂ ਹੈਗੀਆਂ ਨੇ। ਤੇ ਤੂੰ ਆ ਮੇਰੇ ਕੋਲ, ਦੇਖ ਮੈਂ ਦੁੱਧ ਗਰਮ ਕੀਤਾ ਹੋਇਆ, ਤੈਨੂੰ ਪਿਲਾਵਾਂਗਾ। ਮੈਨੂੰ ਤੇਰੀਆਂ ਖੂਬੀਆਂ ਦਾ ਨਹੀਂ ਪਤਾ, ਮੇਰੀਆਂ ਖੂਬੀਆਂ ਸੁਣ ਲੈ। ਆਪਣੇ ਗੁਣ ਰੱਬ ਨੂੰ ਸੁਣਾਉਂਦਾ ਪਿਆ।
ਹੇ ਖੁਦਾਇਆ, ਜੇ ਤੈਨੂੰ ਕਦੀ ਤਾਪ ਚੜ੍ਹ ਜਾਏ ਨਾ, ਮੈਨੂੰ ਥੋੜ੍ਹਾ ਜਿਹਾ ਜੜੀ ਬੂਟੀਆਂ ਦਾ ਵੀ ਗਿਆਨ ਹੈ, ਮੇਰਾ ਪਿਓ ਮੈਨੂੰ ਦੇ ਗਿਆ ਸੀ। ਮੈਂ ਉਹ ਜੜੀ ਬੂਟੀ ਘੋਲ ਕੇ ਤੈਨੂੰ ਪਿਲਾਵਾਂਗਾ, ਤੇਰਾ ਤਾਪ ਲਾਹ ਦਿਆਂਗਾ। ਖੁਦਾਇਆ, ਜੇ ਤੇਰੇ ਕੱਪੜੇ ਪਾਟ ਜਾਣ ਨਾ, ਮੈਨੂੰ ਸੀਣ ਦੀ ਜਾਚ ਵੀ ਆਉਂਦੀ ਹੈ, ਮੇਰੇ ਕੋਲ ਸੂਈ ਧਾਗਾ ਵੀ ਹੈ, ਪਤਾ ਨਹੀਂ ਤੇਰੇ ਕੋਲ ਹੈ ਕਿ ਨਹੀਂ ਹੈ। ਤੇ ਖੁਦਾ ਹੋਰ ਸੁਣ ਲੈ, ਮੇਰੇ ਕੋਲ ਇੱਕ ਹੋਰ ਵੀ ਗੁਣ ਹੈ, ਤੇਰੀ ਜੁੱਤੀ ਕਿਧਰੇ ਪਾਟ ਜਾਏ, ਮੈਂ ਉਹ ਵੀ ਸੀ ਦਿਆਂਗਾ। ਮੈਨੂੰ ਉਹ ਵੀ ਬਣਾਉਣ ਦੀ ਜਾਚ ਆਉਂਦੀ ਹੈ। ਮੈਂ ਆਪਣੀ ਰੋਟੀ ਆਪ ਬਣਾ ਲੈਨਾ ਹੈ। ਦੋ ਰੋਟੀਆਂ ਮੈਂ ਬਣਾਈਆਂ ਨੇ ਬਾਜਰੇ ਦੀਆਂ, ਇੱਕ ਤੇਰੇ ਵਾਸਤੇ, ਇੱਕ ਆਪਣੇ ਵਾਸਤੇ। ਹੇ ਖੁਦਾਇਆ, ਦੇਖ ਤੂੰ ਕਦੀ ਮੈਲਾ ਹੋ ਜਾਏ, ਉਹ ਸਾਹਮਣੇ ਛਪੜੀ ਹੈ ਨਾ, ਮੈਂ ਉੱਥੇ ਤੈਨੂੰ ਇਸ਼ਨਾਨ ਕਰਾਵਾਂਗਾ, ਮਲ ਮਲ ਕੇ ਤੇਰੀ ਮੈਲ ਲਾਹ ਦਿਆਂਗਾ, ਜਿਹੜੀ ਤੈਨੂੰ ਚੰਬੜੀ ਹੋਵੇਗੀ। ਤੇ ਜੇ ਕਿਧਰੇ ਤੇਰੇ ਸਿਰ ਦੇ ਵਿੱਚ ਜੂਆਂ ਪੈ ਗਈਆਂ ਹੋਣ, ਮੌਲਾਨਾ ਰੂਮ ਨੇ ਜੋ ਕੁਝ ਲਿਖਿਆ ਹੈ, ਜੇ ਜੂਆਂ ਪੈ ਗਈਆਂ ਹੋਣ ਨਾ, ਮੈਂ ਆਪਣੀ ਮਾਂ ਕੋਲ ਜਾਚ ਵੀ ਸਿੱਖੀ ਸੀ, ਤੇਰੀਆਂ ਸਾਰੀਆਂ ਜੂਆਂ ਕੱਢ ਦਿਆਂਗਾ। ਇੰਜ ਫਰਿਆਦ ਕਰਦਾ ਪਿਆ। ਹਜ਼ਰਤ ਮੂਸਾ ਕੋਲ ਦੀ ਲੰਘਿਆ। ਮੂਸਾ, ਉਹਨੇ ਖਿੱਚ ਕੇ ਉਸ ਨੂੰ ਚਪੇੜ ਮਾਰੀ, ਇਹ ਕੀ ਕਰ ਰਿਹਾ ਹੈਂ? ਖੁਦਾ ਦੀ ਤੋਹੀਨ ਕਰ ਰਿਹਾ ਹੈਂ? ਉਹਦੀ ਤੂੰ ਜੂਆਂ ਕੱਢੇਂਗਾ, ਉਹਦੀ ਤੂੰ ਮੈਲ ਧੋਵੇਂਗਾ, ਜੋ ਹੈ ਹੀ ਨਿਰਮਲ, ਜਿਹਨੂੰ ਮੈਲ ਲੱਗਦੀ ਨਹੀਂ। ਤੂੰ ਉਹਨੂੰ ਰੋਟੀ ਖਿਲਾਵੇਂਗਾ ਜਿਹਨੂੰ ਭੁੱਖ ਲੱਗਦੀ ਨਹੀਂ। ਤੂੰ ਉਹਦਾ ਤਾਪ ਉਤਾਰੇਂਗਾ। ਇਤਨਾ ਕਹਿ ਕੇ ਮੂਸਾ ਚਲਾ ਗਿਆ ਕੋਹ ਤੂਰ ਤੇ। ਹੁਣ ਰੋਂਦਾ ਹੋਇਆ ਆਇਆ ਅਲੀ ਕਹਿੰਦਾ ਹੈ, ਹੇ ਖੁਦਾਇਆ, ਸੰਸਾਰ ਦੇ ਵਿੱਚ ਮੇਰੇ ਜੈਸਾ ਤੇ ਹੋਰ ਕੋਈ ਹੈ ਨਹੀਂ ਸੀ, ਤੂੰ ਹੀ ਸੀ ਕੇਵਲ, ਮੈਂ ਸੁਣ ਕੇ ਆਇਆ ਸੀ। ਪਰ ਇਹ ਪੈਗੰਬਰ ਕਹਿੰਦਾ ਹੈ, ਤੂੰ ਮੇਰੇ ਜੈਸਾ ਨਹੀਂ ਹੈ, ਨਹੀਂ ਹੈ, ਹੋਰ ਤੇ ਕੋਈ ਮੇਰੇ ਜੈਸਾ ਹੈ ਨਹੀਂ। ਸਾਰੇ ਸ਼ਹਿਰ ਦੇ ਵਿੱਚ ਕਿਸੇ ਦੇ ਮਾਂ ਬਾਪ ਨੇ, ਕਿਸੇ ਦੇ ਭਰਾ ਨੇ, ਕਿਸੇ ਦੀਆਂ ਭੈਣਾਂ ਨੇ, ਕੋਈ ਸੰਪੰਨ ਹੈ, ਕਈਆਂ ਕੋਲ ਸੋਹਣੇ ਮਕਾਨ ਨੇ, ਸਭ ਕੁਝ ਹੈ। ਮੇਰੇ ਜੈਸਾ ਤੇ ਤੂੰ ਸੀ। ਪਰ ਇਹ ਪੈਗੰਬਰ ਕਹਿੰਦਾ ਤੂੰ ਮੇਰੇ ਜੈਸਾ ਨਹੀਂ ਹੈ। ਇਹਦਾ ਮਤਲਬ ਹੈ ਦੋਸਤੀ ਨਹੀਂ ਹੋਵੇਗੀ। ਤੇ ਖੁਦਾਇਆ, ਮੈਂ ਤੇ ਅੱਜ ਇਰਾਦਾ ਬਣਾ ਲਿਆ ਸੀ, ਮੈਂ ਤੇਰਾ ਗੁਲਾਮ ਬਣਨਾ ਹੈ, ਮੈਂ ਤੇਰਾ ਚਾਕਰ ਬਣਨਾ ਹੈ। ਜ਼ਾਰੋ ਜ਼ਾਰ ਰੋਈ ਗਿਆ। ਆਸਾ ਟੁੱਟ ਗਈ, ਇੱਕ ਉਮੀਦ ਬੱਝੀ ਸੀ, ਟੁੱਟ ਗਈ। ਹਿਰਦਾ ਬੜਾ ਨਿਰਮਲ ਹੋਇਆ ਸੀ, ਫਿਰ ਬੋਝਲ ਹੋ ਗਿਆ।
ਦਿਖਾਈ ਤੇ ਨਹੀਂ ਦਿੰਦਾ, ਸਿਰਫ ਭਾਵਨਾ ਨਾਲ ਉਸ ਨੂੰ ਯਾਦ ਕਰ ਲਿਆ ਜਾਏ, ਹਿਰਦਾ ਪਾਵਨ ਹੋ ਜਾਂਦਾ ਹੈ, ਪਵਿੱਤਰ ਹੋ ਜਾਂਦਾ ਹੈ। ਭੋਲੇ ਭਾਏ ਮਿਲੇ ਲਗ ਰਾਇਆ। ਕੋਹ ਤੂਰ ਤੇ ਬੈਠਾ ਹੈ ਮੂਸਾ। ਰੋਜ਼ ਬੈਠਦਿਆਂ ਹੀ ਉਸ ਦਾ ਧਿਆਨ ਜੁੜ ਜਾਂਦਾ ਸੀ, ਬੈਠਦਿਆਂ ਉਹਦੀ ਸਮਾਧੀ ਲੱਗ ਜਾਂਦੀ ਸੀ। ਅੱਜ ਨਹੀਂ, ਅੱਧੀ ਰਾਤ ਤੋਂ ਵੀ ਜ਼ਿਆਦਾ ਹੋ ਗਈ, ਮਨ ਨਹੀਂ ਜੁੜਦਾ। ਹੁਣ ਇਸ ਨੇ ਪ੍ਰਾਰਥਨਾ ਕੀਤੀ ਹੱਥ ਜੋੜ ਕੇ, ਖੁਦਾਇਆ ਅੱਜ ਗੱਲ ਕੀ ਹੈ, ਮੇਰਾ ਮਨ ਤੇਰੇ ਨਾਲ ਜੁੜ ਕਿਉਂ ਨਹੀਂ ਰਿਹਾ? ਕਾਰਨ ਅਲਹਾਮ ਹੋਇਆ, ਅੱਜ ਤੂੰ ਕਿਸੇ ਨੂੰ ਤੋੜ ਕੇ ਆਇਆ ਹੈ, ਨਹੀਂ ਜੁੜ ਸਕੇਗਾ, ਨਹੀਂ ਜੁੜ ਸਕੇਗਾ। ਅੱਜ ਕਿਸੇ ਜੁੜੇ ਹੋਏ ਨੂੰ ਤੂੰ ਤੋੜ ਕੇ ਆਇਆ ਹੈ। ਮੈਂ ਤੈਨੂੰ ਜਗਤ ਦੇ ਵਿੱਚ ਭੇਜਿਆ ਸੀ, ਪਤਾ ਹੈ ਕਿਸ ਵਾਸਤੇ? ਤੂੰ ਬਰਾਏ ਵਸਲ ਕਰਦਨ ਆਮਦੀ, ਨੇ ਬਰਾਏ ਫਸਲ ਕਰਦਨ ਆਮਦੀ। ਮੈਂ ਤੈਨੂੰ ਜੋੜਨ ਵਾਸਤੇ ਭੇਜਿਆ ਸੀ, ਤੂੰ ਤੇ ਤੋੜ ਕੇ ਆ ਗਿਆ। ਇੱਕ ਜੁੜੇ ਹੋਏ ਨੂੰ ਤੋੜ ਕੇ ਆ ਗਿਆ। ਕਹਿੰਦੇ ਨੇ ਮੂਸਾ ਕੋਹ ਤੂਰ ਤੋਂ ਨਸਿਆ, ਭਜਿਆ, ਉਸ ਅਯਾਲੀ ਕੋਲ ਆਇਆ, ਉਹਨੂੰ ਸਜਦਾ ਕੀਤਾ। ਕਹਿੰਦੇ ਜਿਹੜੀ ਪ੍ਰਾਰਥਨਾ ਤੂੰ ਕਰਦਾ ਸੀ ਉਹੀ ਕਰ, ਸਾਡੇ ਚੰਗੇ ਲਫ਼ਜ਼ਾਂ ਦੇ ਉੱਤੇ ਖੁਸ਼ ਨਹੀਂ, ਤੇਰੇ ਇਹਨਾਂ ਭੋਲੇ ਬੋਲਾਂ ਤੇ ਖੁਸ਼ ਹੈ। ਤੂੰ ਉਸੇ ਤਰ੍ਹਾਂ ਹੀ ਕਰ, ਉਸੇ ਤਰ੍ਹਾਂ ਹੀ ਕਰ।